ਕੀ ਕਰਾਂ? ਮੈਂ ਤਾਂ ਆਖਿਆ ਚੱਲ ਟਲ ਜੂਗੀ, ਟਲ ਜੂਗੀ, ਕਿਤੇ ਸੁਧਰ ਜੂਗੀ, ਇਹਨੂੰ ਅਕਲ ਆ ਜੂਗੀ, ਪਰ ਅਕਲ ਆਈ ਨਹੀਂ ਇਹਨੂੰ, ਇਹ ਨਹੀਂ ਲੱਗਦੀ। ਕਦੋਂ ਦੀ ਵੇਖ ਲਾ ਕੱਲ ਸੁੱਤੀ ਰਾਤ ਦੀ ਤੇ ਅਜੇ ਤੱਕ ਨਹੀਂ ਉੱਠੀ ਤੇ ਕਿੰਨਾ ਦਿਨ ਚੜ ਗਿਆ, ਧੁੱਪ ਚੜ ਗਈ ਆ। ਉਹਨੇ ਪੂਜਾ ਨੇ ਝਾੜੂ ਝੂੜੂ ਵਿਚਾਰੀ ਨੇ ਲਾ ਲਿਆ ਆਪਣੇ। ਝਾੜੂ ਝੂੜੂ ਲਾਊ, ਨਾਲੇ ਰੋਟੀ ਪਾਣੀ ਕਰੂ, ਕਿੱਧਰ ਕਿੱਧਰ ਉਹ ਕੱਲੀ ਜਣੀ ਵੀ ਕਿੱਧਰ ਕਿੱਧਰ ਹੋ ਜੇ। ਜਿੰਨਾ ਕੁ ਮੇਥੋਂ ਹੁੰਦਾ ਚੱਲ ਉਤਲਾ ਉਤਲਾ ਮੈਂ ਕਰ ਲੈਂਦੀ, ਸਬਜ਼ੀ ਭਾਜੀ ਵੱਲ ਫੇਰਾ ਮਾਰ ਲੈਂਦੀ ਆ, ਚੱਲ ਪਾਣੀ ਧਾਣੀ ਪਾ ਲਈਦਾ ਜਿਹੜੀ ਸਬਜ਼ੀ ਨੂੰ ਪਾਉਣ ਪਾਣ ਵਾਲਾ ਹੁੰਦਾ। ਕਿੰਨਾ ਕੰਮ ਲੱਗੀ ਰਹਿੰਦੀ ਕੱਲੀ ਉਹ, ਨਹੀਂ ਕਿੱਥੇ ਸੁਧਰਨਾ। ਚੱਲ ਵੇਖਦੀ ਆ, ਕੁੜੀ ਨੂੰ ਫੋਨ ਕਰਦੀ ਆ, ਸ਼ਾਇਦ ਕੁੜੀ ਇਹਨੂੰ ਥੋੜਾ ਬਹੁਤਾ ਸਮਝਾਵੇ ਤੇ ਇਹਨੂੰ ਕਿਤੇ ਇਹਨੂੰ ਅਕਲ ਆਉਣੀ ਨਹੀਂ। ਉਹਦੇ ਕਹਿਣ ਤੇ ਵੀ ਕੀਤਾ ਸਮਝਦੀ ਨਹੀਂ ਸਮਝਦੀ, ਚੱਲ ਫੋਨ ਕਰਦੀ ਆ ਵੀ ਕਹੂਗੀ ਇਹਨੂੰ ਕੁਛ। ਕੁੜੀ ਵੀ ਫੋਨ ਚੁੱਕ ਲੂ ਫਿਰ ਵਾ ਨਾ, ਉਹ ਵੀ ਨਿਆਣਿਆਂ 'ਚ ਹੀ ਵਿਅਸਤ ਰਹਿੰਦੀ ਆ। ਲੱਗ ਤੇ ਗਿਆ ਫੋਨ, ਵੇਖੋ ਚੁੱਕਣ ਦੀ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ, ਕੀ ਹਾਲ ਜੇ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ, ਹੋਰ ਬਾਲ ਬੱਚੇ ਠੀਕ ਠਾਕ ਆ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਭਾਬੀਆਂ ਦਾ?
ਹਾਂ, ਭਾਬੀਆਂ ਦਾ ਵੀ ਬਸ ਠੀਕ ਠਾਕ ਆ। ਹੋਰ ਪ੍ਰਾਹੁਣੇ?
ਕੀ ਕਰਦੀਆਂ ਨੇ?
ਕਰਨਾ ਕੀ, ਵਿਹਲੀਆਂ ਬੈਠੀਆਂ ਹੀ ਆ, ਦੂਜੀ ਤੇ ਅਜੇ ਸੁੱਤੀ ਆ ਨਿੱਕੀ।
ਇਸ ਵੇਲੇ ਤੱਕ?
ਹਾਂ, ਇਸ ਵੇਲੇ ਤੱਕ ਪਈ ਕਿ ਉਹ ਕਿਹੜੀ ਆਖੇ ਲੱਗਦੀ, ਆਪਣੀ ਮਨ ਮਰਜ਼ੀ ਨਾਲ ਉੱਠਦੀ ਆ ਤੇ ਬੜਾ ਤੰਗ ਕਰਦੀ, ਉਹਨੇ ਨਾ ਬੜਾ ਹੀ ਸਤਾਇਆ ਵਾ ਸਾਨੂੰ।
ਕਿਉਂ?
ਨਾ ਆਖੇ ਨੀ ਲੱਗਦੀ ਤੇ ਜਿਹੜੀ ਜਿੱਦ ਕੋਈ ਕਰ ਲੈਂਦੀ ਕਰ ਲੈਂਦੀ, ਨਾ ਉਹਨੇ ਕੰਮ ਧੰਦੇ ਚ ਆਖੇ ਲੱਗਣਾ, ਨਾ ਉਹ ਚੱਜ ਨਾਲ ਬੋਲਦੀ, ਕੁਛ ਨੀ। ਹੁਣ ਸਕੂਟਰੀ ਦੀ ਜਿੱਦ ਕਰਨ ਡਈ ਸੀ ਵੀ ਸਕੂਟਰੀ ਲੈ ਕੇ ਦਓ ਹਨਾ, ਤੇ ਮੈਂ ਆਖਿਆ ਵੀ ਚੱਲ ਠਹਿਰ ਜਾ 2-4 ਮਹੀਨੇ, ਫਿਰ ਤੈਨੂੰ ਲੈ ਦਾਂਗੇ।
ਹੂੰ।
ਨਾ ਉਹ ਤੇ ਮੰਨਦੀ ਨੀ, ਉਹ ਤੇ ਗਾੜੀ ਸਿਰ ਦੇ ਵਾਲਾਂ ਨੂੰ ਪੈਂਦੀ ਆ ਤੇ।
ਚਲ ਕੋਈ ਨੀ, ਤੁਸੀਂ ਉਹਨੂੰ ਥੋੜਾ ਪਿਆਰ ਨਾਲ ਸਮਝਾਓ ਕਿਉਂਕਿ ਹਜੇ ਉਹ ਨਵੀਂ ਸਵੀਂ ਆ ਤੇ ਤੁਹਾਨੂੰ ਪਤਾ ਪਰਿਵਾਰ ਚ ਵਿਚਰਨ ਲੱਗਿਆ ਵੀ ਥੋੜਾ ਟਾਈਮ ਲੱਗਦਾ ਵਾ ਤੇ ਦੂਸਰੇ ਫੈਮਿਲੀ ਚ ਆਣ ਕੇ ਰਹਿਣਾ ਕਿਹੜਾ ਸੌਖਾ ਹੁੰਦਾ। ਕੋਈ ਗੱਲ ਨੀ, ਥੋੜਾ ਪਿਆਰ ਨਾਲ ਸਮਝਾਓ ਉਹਨੂੰ।
ਹਾਏ ਨੀ ਕੁੜੀਏ, ਬੜਾ ਪਿਆਰ ਨਾਲ ਸਮਝਾਇਆ, ਉਹਦੇ ਜਿੰਨਾ ਪਿਆਰ ਨਾਲ ਕਿਹਨੂੰ ਸਮਝਾਈਏ, ਕੌਣ ਸਮਝਾਉਂਦਾ ਵਾ, ਪਰ ਨਹੀਂ, ਉਹਦੇ ਦਿਮਾਗ 'ਚ ਕੋਈ ਗੱਲ ਹੀ ਨਹੀਂ ਪੈਂਦੀ। ਹੱਥ ਜੋੜ ਜੋੜ ਕੇ ਮੈਨੂੰ ਬਾਹਰ ਕੱਢਦੀ ਅੰਦਰੋਂ, ਹੱਥ ਜੋੜਦੀ ਮੇਰੇ ਗਾੜੀ ਕਿਤੇ ਇੰਨਾ ਬੋਲਦੀ ਆ।
ਨਹੀਂ, ਕਿਉਂ ਬਾਹਰ ਉਹਨੂੰ ਕਹੋ ਵੀ ਏਦਾਂ ਨਾ ਕਰੇ, ਕੋਈ ਗੱਲ ਨੀ, ਫੇਰ ਕੀ ਹੈ। ਤੁਸੀਂ ਮੰਮੀ ਹੁਣ ਜਿਸ ਤਰ੍ਹਾਂ ਤੁਸੀਂ ਮੈਨੂੰ ਸਮਝਾ ਬੁਝਾ ਕੇ ਰੱਖਿਆ ਵੀ ਤੁਸੀਂ ਮੇਰੇ ਨਾਲ ਪਿਆਰ ਕਰਦੇ, ਓਦਾਂ ਹੀ ਤੁਸੀਂ ਉਹਦੇ ਨਾਲ ਪਿਆਰ ਕਰੋਗੇ ਤੇ ਫੇਰ ਗੱਲ ਬਣਨੀ ਹੈ, ਕਿਉਂਕਿ ਆਪਣੀ ਮਰਜ਼ੀ ਨੀ ਉਹਨੂੰ ਵੀ ਕਰਨ ਦੇਣੀ। ਏਦਾਂ ਸਕੂਟਰੀ ਕੀ ਕੀ ਕਰਨੀ ਆ ਹੁਣ ਤੇ ਉਹ ਬਾਹਰ ਗਿਆ ਵੀਰਾ ਜੀ, ਥੋੜਾ ਕਮਾਉਣ ਲੱਗਾ ਵਾ ਤੇ ਐਡੀ ਵੀ ਕੀ ਚਿਲਸੀ ਪੈ ਗਈ ਸਕੂਟਰੀ ਦੀ।
ਮੈਂ ਤਾਂ ਆਖਿਆ ਸੀ, ਮੈਂ ਕਿਹਾ ਚੱਲ ਥੋੜੇ ਬਹੁਤੇ ਉਹਨੇ ਵੀ ਕਰਜ਼ਾ ਚੁੱਕਿਆ ਵਾ, ਉਹ ਥੋੜੇ ਬਹੁਤੇ ਲਾਹ ਲੈਣ ਦੇ ਤੇ ਫਿਰ ਤੈਨੂੰ ਸਕੂਟਰੀ ਲੈ ਦਾਂਗੇ, ਨਾਲੇ ਆ ਮਿਸਤਰੀ ਡਾਹ ਲਿਆ, ਬਰਾਂਡਾ ਢਾਹ ਲਿਆ ਈ।
ਹੂੰ।
ਤੇ ਇਹਨੇ ਵੀ ਹੁਣ ਬਾਥਰੂਮ ਬਣਾਉਣਾ ਸੀ, ਇੱਥੇ ਵੀ ਖਰਚਾ ਹੈਗਾ ਵਾ, ਤੇ ਪਰ ਨਾ ਉਹਨੇ ਤੇ ਸਾਨੂੰ ਪੁੱਛਿਆ ਹੀ ਕੱਖ ਨੀ, ਆਪਣੇ ਮੰਮੀ ਡੈਡੀ ਨੂੰ ਕਹਿ ਹੀ ਆ ਵੀ ਸਕੂਟਰੀ ਆ ਇਹ ਵੇਖ ਦੋ ਮੈਨੂੰ ਕੋਈ।
ਦੱਸ ਇਹਨੇ ਕਿਹੜਾ ਕਿਤੇ ਜੋਬ ਤੇ ਜਾਣਾ ਵਾ ਵੀ ਜਿਹੜਾ ਇਹਨੂੰ ਸਕੂਟਰੀ ਬਹੁਤ ਜ਼ਰੂਰੀ ਆ।
ਆਹੋ, ਨਹੀਂ ਮੈਂ ਤਾਂ ਮੰਨ ਵੀ ਗਏ ਆ, ਵਿਪਨ ਵੀ ਮੰਨ ਗਿਆ ਕਿ ਚੱਲ ਲੈ ਦਿੰਨੇ ਆ, ਚੱਲ 2-4 ਦਿਨ ਹੀ ਰੁਕ ਜਾ, ਨਾ ਬੜੀ ਕਾਹਲੀ ਚੱਲਣ ਡਈ ਆ।
ਇਹ ਹੈ ਤੇ ਵੈਸੇ ਚੰਗੀ ਹੈ, ਵੇਖਣ ਨੂੰ ਤੇ ਚੰਗੀ ਲੱਗਦੀ ਹੈ, ਪਰ ਚਲੋ ਕੋਈ ਗੱਲ ਨੀ, ਫੇਰ ਵੀ ਪਰਿਵਾਰਾਂ ਵਿੱਚ ਕਈ ਗੱਲਾਂ ਹੋ ਜਾਂਦੀਆਂ। ਤੁਸੀਂ ਸਿਆਣੇ ਬਣ ਕੇ ਰਿਹੋ, ਤੁਸੀਂ ਕੋਈ ਗੱਲ ਨਾ ਕਰਿਓ, ਤੁਸੀਂ ਉਹਨੂੰ ਆਪਣੀ ਧੀ ਵਾਂਗ ਹੀ ਸਮਝਣਾ ਵਾ ਤੇ ਆਪਣੀ ਧੀ ਵਾਂਗੂ ਬਿਹੇਵ ਕਰਨਾ ਵਾ ਉਹਦੇ ਨਾਲ। ਕੋਈ ਗੱਲ ਨੀ, ਉਹਨੂੰ ਸਮਝਾਓ, ਮੰਨ ਹੀ ਜਾਊਗੀ, ਕੋਈ ਗੱਲ
ਵੇਖ ਲਾ, 8 ਵਜੇ ਮੈਂ ਉੱਠੀ ਆ ਤੇ ਨਹਾ ਨੂਹ ਮੈਂ ਲਿਆ, ਪਰ ਇੰਨਾ ਥੋੜਾ ਕਿ ਇਹਨੂੰ ਮੈਂ ਦੁੱਧ ਘੁੱਟ ਗਰਮ ਕਰਕੇ ਦੇ ਦੀ। ਆਪਣੇ ਕੰਮ ਦੀ ਅੱਗ ਲੱਗੀ, ਮਾਤਾ ਵੀ ਆਪਣੇ ਕੰਮ ਕਰੀ ਜਾਂਦੀ ਹੈ ਤੇ ਉਹ ਵੀ ਮੈਡਮ ਕਰੀ ਜਾਂਦੀ। ਚੱਲ ਆਹ ਚੰਗਾ ਬੜਾ ਝਾੜੂ ਝੂੜੂ ਲਾ ਲਿਆ, ਮੈਂ ਕਿਹੜੀ ਤੁਹਾਡੀ ਨੌਕਰ ਲੱਗੀ ਕਿ ਤੁਹਾਡੇ ਸਾਰੇ ਕੰਮ ਕਰਾਂ, ਮੈਂ ਤੁਹਾਡਾ ਠੇਕਾ ਲਿਆ। ਉਹ ਕੁੜੀ ਵੇਖ ਲਾ, ਬੋਤੇ ਜਿੱਡੀ ਹੋਈ ਆ ਤੇ ਸਾਰਾ ਦਿਨ ਬਸ ਏਦਾਂ ਖੇਖਰਾਂ ਨੂੰ ਰਹਿੰਦੀ ਆ। ਜਾਂ ਪੁੱਤ ਉੱਥੇ ਖੇਡ ਲਾ, ਉੱਥੇ ਖੇਡ ਲਾ। ਕੰਮ ਦਾ ਟਾਈਮ, ਇਹਨੂੰ ਨਾ ਕੰਮ ਸਿਖਾ ਲਿਓ। ਮੇਰੇ ਵੱਲ ਵਹਿੰਦੀਆਂ ਕਿ ਇਹ ਉੱਠ ਕੇ ਕੰਮ ਕਰੇ। ਮੇਰਾ ਕਿਹੜਾ ਬੰਦਾ ਘਰ ਬੈਠਾ ਵਾ ਕਿ ਜਿਹੜਾ ਮੈਨੂੰ ਕੋਈ ਟੈਨਸ਼ਨ ਹੋਣੀ ਆ ਕਿ ਕੋਈ ਰੋਟੀ ਪਾਣੀ ਕਰਨਾ। ਖਾਣੀਆਂ ਤਾਂ ਮੈਂ ਹੀ ਦੋ ਬੁਰਕੀਆਂ ਰੋਟੀ ਆ, ਆਪੇ ਜਦੋਂ ਮੇਰਾ ਜੀਅ ਕਰੂ ਪਕਾ ਕੇ ਖਾ ਲੂੰਗੀ। ਪਰ ਹੁਣ ਨਾ ਭੁੱਖ ਬੜੀ ਲੱਗੀ ਆ।
ਨੀ।
ਆਹੋ, ਧੀ ਵਾਂਗੂ ਸਮਝਾਈਦਾ। ਉਹ ਪੂਜਾ ਵੇਖਾਂ ਕਿ ਝੱਟ ਸਾਰਾ ਕੰਮ ਆਪੇ ਬਿਨਾਂ ਆਖਿਓ ਕਰ ਲੈਂਦੀ, ਸਾਰਾ ਉਹਨੂੰ ਜ਼ਿੰਮੇਵਾਰੀ ਦਾ ਪਤਾ ਵਾ ਕਿ ਕਿੱਦਾਂ ਸਮਝਣੀ, ਕਿੱਦਾਂ ਕੀ ਕਰਨਾ। ਨਾ ਉਹ ਕਿਸੇ ਚੀਜ਼ ਦੀ ਜਿੱਦ ਹੀ ਕਰਦੀ ਆ, ਮਾੜਾ ਤੇ ਮਾੜਾ ਪਾ ਲਿਆ, ਜਿੱਦਾਂ ਦਾ ਹੋਇਆ ਉਦਾਂ ਦਾ ਹੀ ਖਾ ਲਿਆ। ਇਹ ਤੇ ਵੰਨ ਸਵੰਨਾ ਬਣਾਉਂਦੀ ਪਾਉਂਦੀ ਆ, ਲੀੜਾ ਲੱਤਾ ਤੇ ਤਾਂ ਵੀ ਨੀ ਕਿਸੇ ਪਾਸੇ ਲੱਗਦੀ।
ਨਹੀਂ ਕੋਈ ਨੀ ਮੰਮੀ, ਫਿਰ ਉਹ ਤੁਹਾਨੂੰ ਪਤਾ ਟਾਈਮ ਟਾਈਮ ਦੀ ਗੱਲ ਆ, ਉਹਨਾਂ ਨੂੰ ਆਇਆਂ ਨੂੰ ਵੀ ਕਾਫੀ ਟਾਈਮ ਹੋ ਗਿਆ ਨਾ ਘਰ 'ਚ, ਤੇ ਉਹ ਐਡਜਸਟ ਹੋ ਗਏ ਆ ਘਰ 'ਚ, ਤੇ ਫਿਰ ਇਹਨੂੰ ਇਹ ਨਵੀਂ ਸਵੀਂ ਆ, ਇਹਨੂੰ ਥੋੜਾ ਟਾਈਮ ਲੱਗਣਾ, ਇਹਨੂੰ ਥੋੜਾ ਟਾਈਮ ਦਿਓ ਤੁਸੀਂ, ਕੋਈ ਗੱਲ ਨੀ। ਤੁਹਾਨੂੰ ਪਤਾ ਨਿਆਣ ਸਿਆਣ ਹੈਗੀ ਆ ਹਜੇ, ਕੋਈ ਗੱਲ ਨੀ ਕਰਨੀ ਹੈਗੀ, ਪਿਆਰ ਨਾਲ ਹੀ ਉਹਨੂੰ ਤੁਸੀਂ ਸਮਝਾਇਓ।
ਚੱਲ ਠੀਕ ਆ।
ਕੋਈ ਨੀ, ਮੈਂ ਵੀ ਕਿਤੇ ਟਾਈਮ ਲੱਗਦਾ ਤੇ ਆਉਂਦੀ ਆ, ਹੁਣ ਤੇ ਮੈਂ ਬਾਜ਼ਾਰ ਗਈ ਆ, ਤੇ ਕੋਈ ਨੀ ਮੈਂ ਵੀ ਆਉਂਦੀ ਆ, ਮੈਂ ਵੀ ਭਾਬੀ ਨਾਲ ਕੋਈ ਨੀ ਪਿਆਰ ਨਾਲ ਗੱਲ ਕਰਨੀ ਆ, ਸਮਝਾਵਾਂਗੇ ਉਹਨੂੰ ਮੈਂ।
ਤੂੰ ਤੇ ਜਿਉਂ ਵਿਆਹ ਹੋਇਆ ਮੁੜ ਕੇ ਕਿਤੇ ਆਈ ਨੀ, ਏਡੀ ਚਲ ਗਈ, ਏਡਾ ਕਿਤੇ ਤੈਨੂੰ ਕੰਮ ਪੈ ਗਿਆ ਇੱਥੇ ਕਿਤੇ ਇੰਨੇ ਕੰਮ ਵਾ, ਤੂੰ ਕੰਮ ਹੀ ਬੜੀ ਬਣ ਗਈ ਤੂੰ ਤੇ।
ਏਦਾਂ ਹੀ ਮੰਮੀ, ਹੁਣ ਘਰਾਂ ਵਿੱਚ ਤੁਹਾਨੂੰ ਪਤਾ ਬੱਚੇ ਸਕੂਲ ਜਾਂਦੇ ਆ, ਫਿਰ ਆਪ ਉਹ ਬਾਹਰ ਨੇ, ਤੁਹਾਨੂੰ ਪਤਾ ਕਿੰਨਾ ਕੰਮ, ਫਿਰ ਮੈਨੂੰ ਵੀ, ਮੈਂ ਵੀ ਕੀ ਕਰਾਂ, ਨਹੀਂ ਨਿਕਲਿਆ ਜਾਂਦਾ, ਤੁਹਾਨੂੰ ਪਤਾ ਹੀ ਆ ਸਾਰੀ ਗੱਲ ਦਾ।
ਅੱਛਾ ਚੱਲ ਫਿਰ ਤੂੰ ਹੁਣ ਬਾਜ਼ਾਰ ਚ ਆਈ ਹੈ ਨਾ, ਤੇ ਚੱਲ ਤੂੰ ਬਾਅਦ ਚ ਨਾ ਕਰੀ ਫੋਨ ਭਾਬੀ ਆਪਣੀ ਨੂੰ, ਤੂੰ ਸਮਝਾਵੀਂ ਇਹਨੂੰ ਨਿੱਕੀ ਨੂੰ ਜੇ ਸਮਝ ਜੂ ਤੇਰੇ ਆਖਿਆ ਨੂੰ।
ਕੋਈ ਨੀ ਆਵਾਂਗੇ। ਕੋਈ ਨੀ ਮੈਂ ਸ਼ਾਮਾਂ ਨੂੰ ਫੋਨ ਕਰਦੀ ਆ, ਕੋਈ ਨੀ ਮੈਂ ਗੱਲ ਕਰੂੰਗੀ, ਤੁਸੀਂ ਸਿਆਣੇ ਹੀ ਬਣ ਕੇ ਰਹਿਣਾ ਵਾ, ਤੁਸੀਂ ਕੋਈ ਗੱਲ ਨੀ ਕਰਨੀ ਹੈਗੀ, ਪਿਆਰ ਨਾਲ ਹੀ ਉਹਨੂੰ ਰੱਖਣਾ ਵਾ, ਕੋਈ ਗੱਲ ਨੀ, ਨਿਆਣ ਸਿਆਣ ਵਾ।
ਚੱਲ ਠੀਕ। ਹਾਂ ਚੱਲ ਠੀਕ ਆ ਫਿਰ ਹੈਂ।
ਠੀਕ ਹੈ।
ਚੰਗਾ। ਇਹ ਵੀ ਮੈਨੂੰ ਹੀ ਆਂਦੀ ਕਿ ਤੂੰ ਸਿਆਣੀ ਬਣ, ਮੈਂ ਕਿੰਨੀ ਕੁ ਸਿਆਣੀ ਬਣੀ ਜਾਵਾਂ, ਚਾਰ ਚੁਫੇਰੇ ਇੰਨੀਆਂ ਇਹਦੀਆਂ ਗੱਲਾਂ ਸੁਣਦੀ, ਇੰਨੀਆਂ ਸੁਣਦੀ। ਆਹ ਕੁੜੀ ਵੀ ਮੈਨੂੰ ਹੀ ਕਹੀ ਜਾਂਦੀ ਹਰ ਇੱਕ ਗੱਲ, ਇਹ ਨੀ ਕਹਿੰਦੀ ਕਿ ਚੱਲ ਉਹਨੂੰ ਸਮਝਾਓ ਕਿੱਦਾਂ ਕਰਨਾ ਕਿੱਦਾਂ ਨਹੀਂ।
ਏਦਾਂ ਕਰਦੀ ਆ, ਦੁੱਧ ਘੁੱਟ ਗਰਮ ਕਰਕੇ ਨਾ ਤੇ ਆਪ ਪੀ ਲੈਂਦੀ ਹਾਂ। ਇਹਨਾਂ ਨੇ ਤੇ ਆਣ ਕੇ ਵੇਖਿਆ ਵੀ ਨਹੀਂ। ਚੱਲ ਨਹੀਂ ਤੇ ਨਹੀਂ ਸਹੀ, ਮੈਂ ਇਹ ਨਹੀਂ ਕਵਾ ਕੇ ਖੁਸ਼, ਮੈਂ ਕਿਹੜਾ ਇਹਨਾਂ ਨੂੰ ਕਵਾਉਣ ਲੱਗੀ। ਇਹਨਾਂ ਦਾ ਸਰਜੂ ਤੇ ਮੇਰਾ ਨਾ ਸਰੂਗਾ। ਦਫਾ ਹੋਣ ਜਾ ਕੇ।
ਕਿਤੇ ਇਹ ਨਹੀਂ ਕਿ ਮੇਰੇ ਅੰਦਰ ਵਾਲਾ ਝਾੜੂ ਹੀ ਲਾ ਦਾਂ। ਸਾਰੇ ਅੰਦਰਾਂ ਝਾੜੂ ਲਾ ਲਿਆ, ਪਰ ਇੱਧਰ ਨਹੀਂ ਵੜ ਕੇ ਵੇਖਿਆ। ਕੋਈ ਨਹੀਂ, ਦੁੱਧ ਘੁੱਟ ਗਰਮ ਕਰਕੇ ਨਾ ਤੇ ਪੀ ਕੇ ਤੇ ਫਿਰ ਕਰਦੇ ਨੇ ਇਹਨਾਂ ਦੇ ਨਾਲ ਗੱਲ।
ਅਜੇ ਤੇ ਧੀਏ ਤੈਨੂੰ ਮੈਂ ਸੈੱਟ ਬਾਰੇ ਨਹੀਂ ਦੱਸਿਆ ਕਿ ਸੈੱਟ ਤੋਂ ਕਿੰਨੀ ਕਲਾ ਪਾਈ ਆ। ਜੇ ਕਿਤੇ ਉਹਨੂੰ ਇਹ ਤੈਨੂੰ ਆਹ ਗੱਲਾਂ ਸਾਰੀਆਂ ਦੱਸਾਂ ਨਾ ਵੀ ਇਹ ਕੀ ਕੀ ਕਰਦੀ ਆ, ਤੇ ਤੇਰੇ ਤੇ ਪੈਰਾਂ ਥੱਲੇ ਉਤਰਾ ਹੀ ਜ਼ਮੀਨ ਨਿਕਲ ਜੇ। ਚਲ ਕੋਈ ਨੀ, ਆਏਗੀ ਤਾਂ ਆਪੇ ਸਮਝਾਊਗੀ ਇਹਨੂੰ, ਆਊਗੀ ਤੇ। ਬੰਦਾ ਵੇਖ ਲਾ, ਬਗਾਨਾ ਬੰਦਾ ਕਿਸ ਤਰ੍ਹਾਂ ਕੰਨ ਲਾ ਕੇ ਗੱਲਾਂ ਸੁਣਨ ਡਿਆ ਈ। ਤਮਾਸ਼ਾ ਲਾਉਂਦੀ ਆ ਤੇ ਲੱਗਦਾ ਵਾ, ਨਹੀਂ ਤੇ ਬਿਨਾਂ ਲੱਗੇ ਤਮਾਸ਼ਾ ਤੇ ਤਮਾਸ਼ਾ ਲੱਗਦਾ ਹੀ ਨਹੀਂ ਗਾ। ਦੱਸੂਗਾ ਘਰ ਘਰ ਜਾ ਕੇ ਇਹਦੀਆਂ ਕਰਤੂਤਾਂ, ਫਿਰ ਪਤਾ ਲੱਗੂਗਾ।
ਵੇਖ ਕਿੱਦਾਂ ਰਸੋਈ ਦੇ ਚੰਡ ਕੱਢੇ। ਅੱਜ ਬੜੀ ਛੇਤੀ ਸਾਫ਼ ਸਫਾਈ ਹੋਈ ਹੈ। ਜਦੋਂ ਮੈਂ ਉੱਠਦੀ ਆ, ਉਹ ਤਾਂ ਬਸ ਲਾਹ ਕੇ ਦੋ ਰੋਟੀਆਂ ਤੇ ਸਬਜ਼ੀ ਬਣਾ ਕੇ ਵਿਹਲੀ ਹੋ ਜਾਂਦੀ ਆ ਕਿ ਪੰਮ ਨੇ ਝਾੜੂ ਲਾਉਣਾ ਤਾਂ ਪੰਮ ਹੀ ਸਾਰੀ ਸਾਫ਼ ਸਫਾਈ ਕਰੇ। ਅੱਜ ਕਿੱਦਾਂ ਭਾਂਡੇ ਲਿਸ਼ਕਣ ਡੇ। ਕੋਈ ਗੱਲ ਨਹੀਂ, ਤੁਸੀਂ ਵੀ ਹੁਣ ਆਦਤ ਪਾ ਲਓ ਇਹ ਚੀਜ਼ ਦੀ। ਮੈਂ ਇਸ ਵੇਲੇ ਨਾ ਉੱਠਿਆ ਕਰਨਾ, ਸਾਰਾ ਰਸੋਈ ਦਾ ਕਰਿਆ ਕਰੋਗੀਆਂ ਤੇ ਨਾਲੇ ਬਾਹਰ ਦਾ ਕਰਿਆ ਕਰੋਗੀਆਂ, ਤੁਹਾਨੂੰ ਪਤਾ ਲੱਗ ਜੂਗਾ। ਤੁਸੀਂ ਵੀ ਏਦਾਂ ਰੋਕ ਆਉਣਾ। ਵੇਖ ਲਾ ਕਿੱਦਾਂ ਭਾਂਡੇ ਢੀਂਡੇ ਮਾਂਜ ਕੇ ਸਾਰੇ ਨਾ ਤੇ ਐ ਰੱਖਦੇ ਆ। ਇਹ ਨਹੀਂ ਕਦੇ ਘੁੱਟ ਕਿ ਇਹਦੇ ਵਾਸਤੇ ਦੁੱਧ ਹੀ ਗਰਮ ਕਰਕੇ ਰੱਖ ਦਈਏ। ਜੇ ਫੜਾਉਣ ਨਹੀਂ ਜਾਣਾ ਅੰਦਰ ਕਮ ਸੇ ਕਮ ਦੁੱਧ ਤੇ ਚੱਲ ਇੱਥੇ ਬੰਦਾ ਗਰਮ ਕਰਕੇ ਢੱਕ ਦਿੰਦਾ, ਪਰ ਕਿੱਥੋਂ। ਕੋਈ ਨਹੀਂ, ਮੈਂ ਵੀ ਆਪਣਾ ਟਾਈਮ ਨਾਲ ਦੁੱਧ ਪਾਣੀ ਗਰਮ ਕਰਕੇ ਰੋਟੀ ਪਾਣੀ ਖਾ ਕੇ ਤੇ ਵਿਹਲੀ। ਕਰਦੀਆਂ ਰਹੋ ਆਪਣਾ ਜੋ ਤੁਹਾਥੋਂ ਹੁੰਦਾ।
ਪੰਮ।
ਹਾਂਜੀ।
ਉੱਠ ਗਈ ਆ?
ਹਾਂਜੀ, ਉੱਠ ਗਈ ਆ।
ਚਾਹ ਬਣਾਉਣ ਲੱਗੀ ਆ? ਲਿਆ ਮੈਂ ਬਣਾ ਦਾਂ।
ਨਹੀਂ, ਕੋਈ ਗੱਲ ਨਹੀਂ, ਹੁਣ ਤੇ ਮੈਂ ਬਣਾ ਹੀ ਲੈਣੀ, ਮੈਂ ਉੱਠ ਗਈ ਆ। ਤੁਸੀਂ ਆਪਣਾ ਕੰਮ ਕਰ ਲਿਆ ਟਾਈਮ ਦੇ ਨਾਲ, ਬਸ ਠੀਕ ਆ। ਮੈਂ ਦੁੱਧ ਘੁੱਟ ਹੀ ਗਰਮ ਕਰਨਾ ਹੈ, ਆਪਣੇ ਵਾਸਤੇ ਕਰ ਲੈਣਾ।
ਅੱਛਾ ਚੱਲ, ਉਹ ਤੇ ਕੋਈ ਗੱਲ ਨਹੀਂ ਆ, ਪੀ ਲਾ ਚੱਲ ਤੂੰ ਦੁੱਧ ਗਰਮ ਕਰਕੇ। ਮੈਂ ਤੈਨੂੰ ਇਹ ਕਹਿਣਾ ਸੀ, ਸਵੇਰੇ ਥੋੜੀ ਨਾ ਟਾਈਮ ਨਾਲ ਉੱਠ ਜਿਆ ਕਰ, ਦੁਪਹਿਰਾਂ ਨੂੰ ਭਾਵੇਂ ਫੇਰ ਸੌਂ ਲਿਆ। ਮੈਨੂੰ ਵੀ ਪਤਾ ਵਾ ਵੀ ਹੁਣ ਦਿਨ ਬੜੇ ਲੰਬੇ, ਨੀਂਦ ਆ ਜਾਂਦੀ ਹੈ ਦਿਨੇ ਵੀ, ਤੇ ਬੰਦਾ ਦਿਨੇ ਸੌਂ ਉੱਠ ਜਿਆ ਕਰ। ਨਾਲੇ ਕੱਲੀ ਨੂੰ ਮੈਨੂੰ ਪਤਾ ਕਿੰਨਾ ਕੰਮ ਪੈਂਦਾ ਉਤੋਂ। ਆ ਮੈਂ ਨੂਰ ਨੂੰ ਵੀ ਸਕੂਲ ਭੇਜਣਾ ਹੁੰਦਾ, ਉਹਦਾ ਵੀ ਟਿਫਨ ਬਣਾਉਣਾ, ਸਾਰਿਆਂ ਨੂੰ ਚਾਹ ਪਾਣੀ ਵੀ ਟਾਈਮ ਸਿਰ ਦੇਣਾ।
ਦੀਦੀ, ਨੂਰ ਨੂੰ ਸਕੂਲ ਘੱਲਣਾ ਤਾਂ ਇਹਦੇ ਵਿੱਚ ਮੇਰੀ ਥੋੜਾ ਕੋਈ ਟੈਨਸ਼ਨ। ਤੁਹਾਡੇ ਬੱਚੇ ਨੇ ਸਕੂਲ ਜਾਣਾ ਵਾ ਤੇ ਤੁਸੀਂ ਟਾਈਮ ਨਾਲ ਉੱਠਣਾ ਵਾ। ਮੈਂ ਉੱਠ ਕੇ ਕੀ ਕਰਨਾ ਹੁੰਦਾ ਵਾ? ਕਰਨਾ ਤੇ ਆਹੀ ਕੰਮ ਹੁੰਦਾ ਨਾ ਇੰਨਾ ਕੁ ਜਿੰਨਾ। ਤੇ ਕੋਈ ਗੱਲ ਨਹੀਂ, ਮੈਂ ਮਾੜੇ ਮੋਟਾ ਆਪਣਾ ਸਾਫ਼ ਸਫਾਈਆਂ ਦਾ ਵੀ ਕਰ ਲੈਣਾ ਹੁੰਦਾ ਵਾ। ਤੇ ਨਾਲੇ ਮੇਰੀ ਆਦਤ ਬਣੀ ਆ ਉੱਥੇ ਇਹ ਵੇਲੇ ਉੱਠਣ ਦੀ। ਮੈਨੂੰ ਕਦੇ ਮੰਮੀ ਨੇ ਅਜੇ ਤੱਕ ਆਵਾਜ਼ ਨਹੀਂ ਉੱਥੇ ਦਿੱਤੀ। ਆਹ ਤੇ ਮੈਂ ਫਿਰ ਵੀ ਇੱਥੇ ਸੁੱਖ ਨਾਲ ਸਵਖਤੇ ਉੱਠਣ ਡੈ ਪਈ ਤੇ ਮੈਨੂੰ ਆਦਤ ਬਣੀ। ਕੋਈ ਨਹੀਂ, ਮੇਰੀ ਆਦਤ ਹੌਲੀ ਹੌਲੀ ਹਟਣੀ ਆ ਤੇ ਮੈਂ ਉੱਠ ਜਾਇਆ ਕਰੂੰਗੀ। ਤੁਸੀਂ ਮੇਰੇ ਕੋਲ ਕੀ ਕਰਾਉਣਾ ਵਾ? ਤੁਸੀਂ ਆਪਣਾ ਕੰਮ ਕਰੋ ਜਿੰਨਾ ਤੁਹਾਥੋਂ ਹੁੰਦਾ ਵਾ। ਆਪਣੇ ਮੁੰਡੇ ਦਾ ਤੁਸੀਂ ਕੰਮ ਹੀ ਕਰਨਾ ਹੁੰਦਾ ਵਾ। ਕੰਮ ਤਾਂ ਤੁਸੀਂ ਮੇਰਾ ਆਉਂਦਿਆਂ ਬੰਨਤਾ ਵਾ, ਕਿਹੜਾ ਕੰਮ ਕਰਨਾ ਤੇ ਕਿਹੜਾ ਨਹੀਂ ਕਰਨਾ।
ਤੇ ਨਾਲੇ ਮੇਰੀ ਗੱਲ ਸੁਣੋ, ਮੈਨੂੰ ਤਾਂ ਤੁਸੀਂ ਬੜੀਆਂ ਮੱਤਾਂ ਦੇਣ ਡੇ ਜੇ ਕਿ ਆਹ ਕੰਮ ਏਦਾਂ ਕਰ ਲੈ, ਟਾਈਮ ਨਾਲ ਉੱਠਿਆ ਕਰ। ਤੁਸੀਂ ਵੀ ਤਾਂ ਝਾੜੂ ਲਾਇਆ ਹੀ ਹੈ ਨਾ, ਤੁਸੀਂ ਮੇਰੇ ਕਮਰੇ 'ਚ ਝਾੜੂ ਕਿਉਂ ਨਹੀਂ ਲਾਇਆ?
ਪੰਮ, ਮੈਂ ਤੇ ਤਾਂ ਨਹੀਂ ਆਈ ਤੇਰੇ ਕਮਰੇ 'ਚ, ਮੈਂ ਕਿਹਾ ਚੱਲ ਸੁੱਤੀ ਆ, ਫਿਰ ਮੈਂ ਅੰਦਰ ਬੂਹਾ ਖੋਲ ਕੇ ਜਾਊਂਗੀ ਤੇ ਕੀ ਤੇਰੀ ਨੀਂਦ ਖਰਾਬ ਕਰਨੀ ਆ। ਇਹਦੇ ਵਿੱਚ ਵਿਤਕਰਾ ਕਰਨ ਵਾਲੀ ਕਿਹੜੀ ਗੱਲ ਆ? ਜਿੱਥੇ ਮੈਂ ਸਾਰੇ ਵਿਹੜੇ 'ਚ ਅੰਦਰਾਂ ਬਾਹਰਾਂ ਝਾੜੂ ਕੱਢ ਸਕਦੀ ਆ ਤੇ ਉਹ ਤੇਰੇ ਕਮਰੇ 'ਚ ਕੱਢਣ ਲੱਗਿਆ ਮੈਨੂੰ ਕੀ ਹੁੰਦਾ ਵਾ?
ਅੱਗੇ ਵੀ ਤਾਂ ਮੈਂ ਅੰਦਰੇ ਲੰਮੇ ਪਈ ਹੁੰਦੀ, ਅੱਗੇ ਕਿੱਦਾਂ ਅੰਦਰੋਂ ਝਾੜੂ ਨਿਕਲ ਜਾਂਦਾ ਹੁੰਦਾ ਸੀ। ਆੜੀਆਂ ਮੇਰ ਤੇਰ ਵਾ ਨਾ, ਤੁਸੀਂ ਇਹ ਆਪਣੇ ਤੱਕ ਹੀ ਰੱਖੋ, ਬਾਕੀ ਤੁਸੀਂ ਸਾਰਾ ਕੰਮ ਕਰਨਾ ਹੁੰਦਾ ਵਾ। ਤੇ ਲੀੜਾ ਕੱਪੜਾ ਮੇਰਾ ਹੋਵੇ ਭਾਵੇਂ ਝਾੜੂ ਹੋਵੇ, ਕੋਈ ਵੀ ਕੰਮ ਆ, ਉਹ ਤੁਸੀਂ ਕਰਨਾ ਹੀ ਨਹੀਂ ਹੁੰਦਾ। ਜੇ ਅਸੀਂ ਘਰ ਦੇ ਵਿੱਚ ਸਾਂਝੇ ਦਾ ਕੰਮ ਕਰਨਾ ਹੁੰਦਾ ਤਾਂ ਸਾਰਾ ਹੀ ਬੰਦਾ ਕਰਦਾ ਵਾ। ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਵੇਖ ਕੇ ਮੈਂ ਵੀ ਉਹੀ ਕੁਝ ਸਿੱਖਣਾ ਵਾ ਤੁਹਾਡੇ ਕੋਲ।
ਨੀ ਪੰਮ, ਸੱਚ ਦੱਸਾਂ, ਮੈਂ ਕਦੀ ਏਦਾਂ ਦਾ ਕੰਮ ਨਹੀਂ ਕੀਤੇ ਹੈਗੇ ਵੀ ਤੇਰਾ ਕੰਮ ਨਹੀਂ ਕਰਨਾ ਤੇ ਆਪਣੇ ਕੰਮ ਨਹੀਂ ਕਰਨੇ। ਏਦਾਂ ਨਹੀਂ ਹੁੰਦਾ ਹੈਗਾ। ਜਦੋਂ ਘਰ ਵਿੱਚ ਕੰਮ ਕਰਨਾ ਸ਼ੁਰੂ ਹੀ ਕਰਤਾ ਤੇ ਫਿਰ ਮਗਰ ਕੀ ਰਹਿ ਗਿਆ? ਫਿਰ ਮਾਸਾ ਵੱਧ ਕੀ ਤੇ ਘੱਟ ਕੀ? ਪਤਾ ਨਹੀਂ ਤੈਨੂੰ ਕਿਉਂ ਏਦਾਂ ਲੱਗਦਾ ਵਾ ਵੀ ਮੈਂ ਤੇਰੇ ਨਾਲ ਵਿਤਕਰੇ ਕਰਨ ਡਈ ਆ। ਮੈਨੂੰ ਵਿਤਕਰਾ ਕਰਕੇ ਕੀ ਮਿਲਣਾ ਵਾ?
ਆਹੋ, ਸਾਰਾ ਕੁਝ ਮੈਨੂੰ ਹੀ ਲੱਗਦਾ ਵਾ, ਤੁਹਾਨੂੰ ਤਾਂ ਕੱਖ ਨਹੀਂ ਨਾ ਲੱਗਦਾ।
ਹੱਦ ਹੋ ਗਈ ਇਹਦੇ ਵਾਲੀ, ਨਾ ਕੋਈ ਗੱਲ ਨਾ ਬਾਤ। ਇੰਨੇ ਪਿਆਰ ਨਾਲ ਮੈਂ ਗੱਲ ਕਰਨ ਡਈ ਆ, ਉਹ ਅੱਗੋਂ ਖਾਣ ਪੈਣ ਡਈ ਆ। ਕੀ ਕਿਤੇ ਇਹੀ ਕਿਹਾ ਨਾ ਮੈਂ ਵੀ ਮਾਸਾ ਟਾਈਮ ਨਾਲ ਉੱਠ ਜਿਆ ਕਰ। ਪਰ ਬਾਬਾ, ਇਹਦੇ ਨਾਲ ਤੇ ਗੱਲ ਕਰਨੀ ਵੀ ਪਾਪ ਆ, ਇਹਦੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਚੱਲ ਕੋਈ ਨਹੀਂ, ਨਾ ਕਰੇਂਗੀ ਕੰਮ, ਮੈਨੂੰ ਤਾਂ ਕਰਨਾ ਹੀ ਪੈਣਾ ਵਾ। ਅੱਗੇ ਵੀ ਤੇ ਸਾਰੇ ਕੰਮ ਮੈਂ ਆਪ ਹੀ ਕਰਦੀ ਸੀ, ਅੱਗੇ ਕਿਹੜਾ ਕੋਈ ਹੋਰ ਆਣ ਕੇ ਕਰਦਾ ਸੀ ਮੇਰੇ ਵੰਡੇ ਦੇ ਕੰਮ? ਪੱਕੀਆਂ ਪਕਾਈਆਂ ਸਹਿਜੇ ਨਾਲ ਖਾ ਲੈਣੀਆਂ ਆਣ ਕੇ, ਇਹ ਨਹੀਂ ਕਹਿਣਾ ਹੈਗਾ ਵੀ ਲਿਆ ਲਾਗੋਂ ਹੱਥ ਹੀ ਹਿਲਾ ਦਈਏ। ਚੱਲ ਕੋਈ ਨਹੀਂ, ਨਹੀਂ ਤੇ ਨਾ ਸਹੀ। ਸਾਰੇ ਟੱਬਰ ਨੇ ਚਾਹ ਬਣਾ ਕੇ ਪੀਤੀ ਆ ਤੇ ਤੈਨੂੰ ਕਿਹੜਾ ਚਾਹ ਲੰਘਦੀ ਨਹੀਂ? ਦੁੱਧ ਦਾ ਜੱਗ ਭਰ ਕੇ ਲੈ ਗਈ ਆਂ ਅੰਦਰ ਨੂੰ, ਇੱਥੇ ਚਾਹ ਬਣਾ ਕੇ ਵੀ ਪੀ ਸਕਦੀ ਸੀ। ਇੰਨੀ ਨੀ ਅਕਲ ਆਈ ਕਿਤੇ, ਜੇ ਮੈਂ ਦੁੱਧ ਕੱਢ ਹੀ ਲਿਆ ਇਹ ਚੋਂ ਤੇ ਇਹਨੂੰ ਚੁੱਕ ਕੇ ਫਰਿੱਜ 'ਚ ਤੇ ਰੱਖਦਾ। ਪਰ ਇੰਨੀ ਅਕਲ ਮਾਂ ਪਿਓ ਨੇ ਦਿੱਤੀ ਹੋਏ ਤੇ ਫਿਰ ਘਾਟੇ ਕਾਹਦੇ ਆ? ਇਹੋ ਗੱਲਾਂ ਦੀਆਂ ਤੇ ਕਮੀਆਂ ਆ।
ਦਿਹਾੜੀ ਵਾਲਾ ਤੇ ਕਰ ਗਿਆ ਆਪਣਾ ਕੰਮ, ਪਰ ਪੱਧਰਾ ਨਹੀਂ ਹੋਇਆ ਥਾਂ ਚੱਜ ਨਾਲ। ਨੁੱਕਰ ਜਿਹੀ ਆ ਇੱਥੇ, ਸੁੱਟਦਾ ਥੋੜੀ ਜਿਹੀ ਟੱਪ। ਐਵੇਂ ਕਿਤੇ ਕੰਮ ਆਪਣੇ ਹੱਥੀਂ ਮੁੱਕਦਾ ਵਾ, ਕੋਈ ਜਿੰਨਾ ਮਰਜ਼ੀ ਹੱਥ ਮਾਰ ਦੇ ਨਾ।
ਮੇਰੀ ਗੱਲ ਸੁਣੋ, ਹੁਣ ਤੁਸੀਂ ਇੱਥੇ ਆਪੇ ਕਹੀਆਂ ਲੈ ਕੇ ਡਹਿ ਪਏ ਜੇ ਕੰਮ ਕਰਨ, ਫੇਰ ਤੁਸੀਂ ਕਹਿਣਾ ਵਾ ਚਲੋ ਮੇਰੇ ਨਾਲ ਦਵਾਈ ਲੈਣ, ਮੇਰੀ ਡਿਸਕ ਫੇਰ ਹਿੱਲ ਗਈ ਆ। ਨਹੀਂ, ਕੀ ਲੋੜ ਵਾ ਆਹ ਕੰਮ ਕਰਨ ਦੀ? ਉਹ ਬੰਦਾ ਲਾਇਆ ਤੇ ਹੈਗਾ ਸੀ।
ਇੰਨੀ ਹਿੰਮਤ ਹਾਰਿਆ ਨਾ ਕੰਮ ਨਹੀਂ ਚੱਲਦੀ। ਨਾਲੇ ਕਿੰਨਾ ਕੁ ਪੈਸਾ ਦੇਈ ਜਾਵਾਂ ਦਿਹਾੜੀ ਵਾਲੇ ਬੰਦੇ ਨੂੰ। ਆਪ ਜਿੰਨੇ ਚਿਰ ਕੰਮ ਨਾ ਨਾ ਕਰੀਏ ਘਰ 'ਚ, ਓਨੇ ਚਿਰ ਗੱਲ ਨਹੀਂ ਬਣਦੀ।
ਤੇ ਗੱਲ ਨਹੀਂ ਬਣਦੀ ਤੇ ਉਹਨੂੰ ਕਾਹਦੇ ਵਾਸਤੇ ਲਾਇਆ ਫਿਰ ਦਿਹਾੜੀ ਤੇ? ਉਹਨੂੰ ਇੰਨੇ ਪੈਸੇ ਦੇਣ ਡੇ ਤੇ ਕੰਮ ਫੇਰ ਆਪ ਹੀ ਕਰੀ ਜਾਣ ਡੇ ਆ।
ਉਹ ਦਿਹਾੜੀ ਵਾਲਾ ਉਹ ਜਿੰਨਾ ਕਰਨਾ ਉਹਨੇ ਭਰ ਗਿਆ ਉਹ ਆਪਣਾ ਕੰਮ, ਠੀਕ ਆ? ਤੇ ਮਾੜਾ ਮੋਟਾ ਮੈਂ ਵੀ ਹੁਣ ਹੱਥ ਹੁੱਥ ਲਾ ਲਾਂਗੇ। ਮੈਂ ਹੁਣ ਇੱਥੇ ਬੈਠਾ ਬੈਠਾ ਤੈਨੂੰ ਪਤਾ ਸੌ ਸੋਚਾਂ ਹੁੰਦੀਆਂ ਦਿਮਾਗ ਦੇ ਵਿੱਚ।
ਸੌ ਸੋਚਾਂ ਆਉਂਦੀਆਂ ਤੇ ਉਹਨੂੰ ਕਹੋ ਹਾਂ, ਕੰਮ ਤੇ ਸਾਂਝਾ ਹੋਣ ਡਿਆ ਆ, ਤੁਹਾਡੇ ਇਕੱਲੇ ਸਿਰ ਕੋਈ ਅਹਿਸਾਨ ਥੋੜੀ ਆ। ਜਨਾਨੀ ਉਹਦੀ ਤੇ ਇੰਨੇ ਵਿਤਕਰੇ ਕਰਦੀ ਆ, ਕੋਈ ਹਿਸਾਬ ਨਹੀਂ ਆ। ਕੱਲੇ ਕੱਲੇ ਪੈਸੇ ਧੇਲੇ ਦਾ ਉਹ ਹਿਸਾਬ ਪੁੱਛਦੀ ਆ, ਕਿੱਥੇ ਕਿੱਥੇ ਕੀ ਕਰਨਾ ਹੁੰਦਾ, ਕਿੱਥੇ ਕੀ ਨਹੀਂ ਕਰਨਾ ਹੁੰਦਾ। ਤੁਸੀਂ ਵੀ ਉਹਨੂੰ ਫੋਨ ਕਰੋ ਵੀ ਬਰਾਂਡੇ ਦਾ ਕੰਮ ਲਾਇਆ ਤੇ ਉੱਥੇ ਪੈਸੇ ਪਾ, ਦਿਹਾੜੀ ਵਾਲੇ ਨੂੰ ਦੇਣੇ ਹੁੰਦੇ ਆ। ਕੱਲ ਨੂੰ ਮਿਸਤਰੀ ਲੱਗਣਾ ਜਦੋਂ, ਤੇ ਇਹਦਾ ਮਤਲਬ ਇਹ ਥੋੜੀ ਆ ਵੀ ਕੱਲਾ ਸਾਡੇ ਸਿਰ ਹੀ ਅਹਿਸਾਨ ਰਹਿਣਾ ਵਾ। ਅਸੀਂ ਤੇ ਨਹੀਂ ਕੱਲਿਆਂ ਨੇ ਪੈਸੇ ਦੇਣੇ ਹੈਗੇ।
ਪੂਜਾ, ਮੇਰੀ ਗੱਲ ਸੁਣ, ਸਿਆਣੇ ਬਣੀਦਾ ਹੋਈਦਾ। ਯਾਰ ਨਿੱਕੀ ਨਿੱਕੀਆਂ ਗੱਲਾਂ ਅਸੀਂ ਘਰ ਸੋਚੀਏ ਨਾ ਤੇ ਘਰ ਨਹੀਂ ਚੱਲਦੇ ਹੁੰਦੇ, ਫਿਰ ਤੇ ਘਰਾਂ 'ਚ ਲੜਾਈਆਂ ਪਈਆਂ ਰਹਿਣਗੀਆਂ, ਠੀਕ ਆ? ਆਪ ਹੱਥ ਮਾਰ ਲਈਏ, ਥੋੜਾ ਬਹੁਤਾ ਆਪ ਬਚਾ ਲਈਏ, ਉਹੀ ਕੁਛ ਬਚਦਾ ਵਾ, ਠੀਕ ਆ? ਨਾਲੇ ਉਹ ਲੱਗਾ ਵਿਚਾਰਾ ਬਾਹਰ ਕੰਮ ਤੇ ਡਿਆ ਉਹ ਕਰਨ, ਤੇ ਮੈਂ ਇੱਥੇ ਵਿਹਲਾ ਕੀ ਕਰਨਾ? ਮੈਂ ਵੀ ਇੱਧਰ ਕੋ ਕਰੂੰਗਾ ਤੇ ਫਿਰ ਕੋਈ ਬਚੂਗਾ ਘਰ ਸਾਡੇ ਵਿੱਚ?
ਉਹ ਤੁਹਾਡੀ ਸੋਚ ਹੀ ਆ ਇਹ ਵੀ ਅਸੀਂ ਕੁਛ ਬਚਾਵਾਂਗੇ, ਪਰ ਉਹਨਾਂ ਦਾ ਬਚਾਉਣ ਵੱਲ ਧਿਆਨ ਨਹੀਂ ਹੈਗਾ। ਉਹ ਆਪਣੀ ਉੱਥੇ ਇਨਕਮ ਸੇਵ ਕਰਨ ਡੇ ਆ, ਤੁਹਾਡਾ ਨਹੀਂ ਕੁਛ ਵੀ ਬਣਾਉਣ ਡੇ, ਠੀਕ ਆ ਨਾ? ਇਹ ਥੋੜਾ ਵੀ ਉਹਨੇ ਕਮਾਈ ਕਰਨ ਡਿਆ ਤੇ ਉਹਨੇ ਤੁਹਾਡੀ ਤਲੀ ਤੇ ਲਿਆ ਕੇ ਧਰ ਦੇਣੀ ਆ ਵੀ ਆ ਲੈ ਫੜ ਵੀਰ, ਤੂੰ ਸਾਂਭ ਲੈ, ਜੋ ਮਰਜ਼ੀ ਕਰੀਂ। ਐਦਾਂ ਨਹੀਂ ਹੋਣਾ। ਉਹਦੀ ਜਨਾਨੀ ਦੇ ਹਿਸਾਬ ਕਿਤਾਬ ਦਾ ਨਾਲੇ ਤੁਹਾਨੂੰ ਵੈਸੇ ਵੀ ਪਤਾ ਹੀ ਆ ਵੀ ਉਹ ਕੀ ਕੁਛ ਕਰਦੀ ਫਿਰਨ ਡਈ ਆ।
ਉਹ ਵਿਚਾਰਾ ਉਹੀ ਫਸਿਆ, ਤੈਨੂੰ ਪਤਾ ਹੀ ਆ। ਹੁਣ ਸਾਥ ਏਦਾਂ ਦਾ ਮਿਲ ਗਿਆ ਤੈਨੂੰ ਉਹਦੇ ਨਾਲ, ਤੇ ਉਹਨੂੰ ਉਹਦੀ ਮੰਨਣੀ ਪੈਂਦੀ ਘਰ ਵਾਲੀ ਦੀ। ਜੇ ਨਾ ਮੰਨੂਗਾ ਤਾਂ ਵਿਚਾਰਾ ਉਹਦਾ ਘਰ ਉੱਜੜਦਾ ਵਾ। ਹੁਣ ਸਾਰੀਆਂ ਸਾਡੀ ਥੋੜੀ ਗੱਲਾਂ ਮੰਨਣੀਆਂ ਉਹਨੇ।
ਓਦਾਂ ਭਾਵੇਂ ਉਜੜੇ ਨਾ ਉਜੜੇ, ਪਰ ਜਿੰਨਾ ਤੁਸੀਂ ਉੱਚੀ ਉੱਚੀ ਬੋਲ ਕੇ ਸੁਣਾਉਣ ਡੇ ਉਹਨਾਂ ਨੂੰ, ਜੇ ਕਿਤੇ ਸੁਣ ਕੇ ਬਾਹਰ ਆ ਗਈ ਨਾ, ਫੇਰ ਪਤਾ ਲੱਗ ਜੂਗਾ ਵੀ ਉੱਜੜਦਾ ਕਿ ਨਹੀਂ ਉੱਜੜਦਾ। ਹੁਣੇ ਅਜੇ ਰਸੋਈ ਚੋਂ ਫੇਰ ਬਹਿਸ ਬਸਾਈ ਕਰਕੇ ਗਈ ਹੈ ਮੇਰੇ ਨਾਲ। ਉਹ ਤੇ ਬਸ ਨਾ ਇੱਕ ਮਿੰਟ ਨਹੀਂ ਖਾਲੀ ਜਾਣ ਦਿੰਦੀ ਵੀ ਇੱਕ ਮਿੰਟ ਜਿਹਨੂੰ ਕਹਿੰਦੇ ਆ, ਇੱਕ ਮਿੰਟ ਹੀ ਕਿਤੇ ਸੁੱਕਾ ਜਾਣ ਦਵੇ ਹਾਂ।
ਉਹ ਚੱਲ ਬਾਬਾ, ਜੇ ਉਹ ਬੋਲਦੀ ਆ ਤੂੰ ਚੁੱਪ ਰਿਹਾ ਕਰ, ਟਾਈਮ ਹੀ ਕੱਢਣਾ ਵਾ। ਜੇ ਇੱਕ ਬੰਦਾ ਚੁੱਪ ਰਹਿ ਕੇ ਟਾਈਮ ਨਿਕਲਦਾ ਘਰ 'ਚ, ਹੋਰ ਕੀ ਚਾਹੀਦਾ ਵਾ?
ਤੇ ਮੈਂ ਤੇ ਚੁੱਪ ਹੀ ਆ, ਮੈਂ ਕਿਹੜਾ ਉਹਨੂੰ ਕੁਛ ਕਹਿਣ ਡਈ ਆ। ਨਾਲੇ ਛੱਡੋ ਹਾਂ ਸਿਆਪੇ ਨੂੰ, ਮੇਰੇ ਕੋਲ ਨਹੀਂ ਆਈਆਂ ਇੰਨੀਆਂ ਗੱਲਾਂ ਇਹਨਾਂ ਦੀਆਂ, ਨਾ ਸੁਣੀਆਂ ਜਾਂਦੀਆਂ ਨਾ ਕੀਤੀਆਂ ਜਾਂਦੀਆਂ ਵਾ। ਤੇ ਉਹ ਨਾ ਕੁੜੀ ਦੀ ਫੀਸ ਵੀ ਆਈ ਆ, ਮੈਸੇਜ ਆਉਣ ਡਿਆ ਉਹਦਾ ਵੀ, 6500 ਰੁਪਏ ਫੀਸ ਜਮਾ ਹੋ ਗਈ ਆ ਉਹਦੀ। ਤੇ ਜੇ ਇਸ ਮਹੀਨੇ ਨਾ ਨਾ ਤਾਰੀ, ਅਗਲੇ ਮਹੀਨੇ ਦੀ ਵੀ ਵਿੱਚ ਪੈ ਕੇ ਨਾ ਤੇ ਡਬਲ ਹੋ ਜਾਣੀ ਆ ਫੀਸ। ਜਾ ਕੇ ਤੇ ਫੀਸ ਤਾਰ ਕੇ ਆਓ।
ਤਾਰ ਆਉਨੇ ਫੀਸ, ਕੋਈ ਗੱਲ ਨਹੀਂ, ਤਾਂ ਫੀਸ ਕਿਹੜਾ ਭੱਜ ਗਈ ਆ। ਕਰਦਾ ਮੈਂ ਮੰਮੀ ਨਾਲ ਗੱਲ, ਲੈਣਾ ਪੈਸੇ ਮੰਮੀ ਕੋਲ।
ਬਸ ਆਹੋ ਹੀ ਕੰਮ ਕਰਨੇ ਆ ਅਸੀਂ।
ਮਾੜੀ ਜਿੰਨੀ ਚੀਜ਼ ਲਿਆਉਣੀ ਹੋਏ ਨਾ ਘਰ 'ਚ, ਕਰਦੇ ਆ ਮੰਮੀ ਨਾਲ ਗੱਲ, ਕਰਦੇ ਆ ਸਾਬੀ ਨਾਲ ਗੱਲ, ਬਸ ਇਹੋ ਕੁਛ ਹੀ ਆ ਸਾਡੇ ਕੋਲ।
ਤੇ ਸਿਆਣਾ ਬੰਦਾ ਜਿਹੜਾ ਘਰ ਚ ਹੋਏ, ਉਹਨੂੰ ਉਹਦੀ ਸਲਾਹ ਲੈ ਕੇ ਤੁਰੀਦਾ ਕਿ ਨਹੀਂ? ਜੇ ਆਪਣੇ ਆਪਣੇ ਜੇਬੇ ਭਰਨ ਡਿਆ ਵੀ ਤੇ ਫਿਰ ਬਣਦਾ ਨਹੀਂ ਹੁੰਦਾ ਘਰ ਦਾ ਕੁਛ, ਮੈਂ ਤੈਨੂੰ ਦੱਸਾਂ। ਇਹ ਜਿੰਨੇ ਜੇਬੇ ਵੱਖਰੇ ਰੱਖੇ ਨਾ, ਫਿਰ ਉਹ ਪੈਸੇ ਉੱਥੇ ਉਹ ਬਰਕਤਾਂ ਨਹੀਂ ਰਹਿੰਦੀਆਂ ਘਰ ਵਿੱਚ, ਓਨੇ ਖਰਚੇ ਵੱਧ ਜਾਂਦੇ ਬੰਦੇ ਦੇ। ਇੱਕ ਜੀ ਕੋ ਹਿਸਾਬ ਕਿਤਾਬ ਹੋਏ ਨਾ, ਫਿਰ ਹੀ ਗੱਲ ਚੱਲਦੀ ਘਰ 'ਚ।
ਜਾਓ ਫਿਰ, ਲਓ ਫੀਸ ਤੇ ਜਾ ਕੇ ਤਾਰ ਕੇ ਆਓ, ਨਹੀਂ ਤੇ ਉਹਨਾਂ ਨੇ ਕੁੜੀ ਨੂੰ ਫੇਰ ਅੱਜ ਕਲਾਸ 'ਚ ਖੜੇ ਕਰ ਦੇਣਾ ਵਾ। ਹੁਣ ਜਵਾਨ ਹੋਈ ਦੀ ਆ, ਉਹ ਵੀ ਸ਼ਰਮ ਕਰਦੀ ਕਲਾਸ 'ਚ ਜਦੋਂ ਖਿਲਾਰਦੇ ਆ ਉਹਨੂੰ।
ਉਹ ਕੋਈ ਗੱਲ ਨਹੀਂ, ਪੈਸੇ ਹੈਗੇ ਕੋਲ, ਤਾਰ ਆਉਣੇ, ਕਿਹੜੀ ਗੱਲ ਵਾ।
ਜਾਓ ਫਿਰ।
ਆਹੋ।
ਨਾਟਕ ਵੇਖਣ ਦਾ ਤਾਂ ਮਜ਼ਾ ਬੜਾ ਹੁੰਦਾ ਵਾ। ਆਹ ਵਾਹਵਾ ਟਾਈਮ ਨਾਲ ਹੀ ਪਾ ਆਉਂਦੇ। ਆਉਂਦੇ ਵੀ ਬੜੇ ਸੋਹਣੇ ਨਾਟਕ ਆ, ਪਰ ਇੱਕੋ ਗੱਲ ਵਾ, ਜਿਹੜਾ ਚੈਨਲ ਦਾ ਨਾਂ ਰੱਖਿਆ ਨਾ ਇਹਨੇ ਪੂਜਾ ਵਲੌਗ, ਇਹ ਮੈਨੂੰ ਬੜਾ ਬੁਰਾ ਲੱਗਦਾ। ਮੇਰੀ ਜਠਾਣੀ ਦਾ ਨਾਂ ਤੇ ਨਾ ਰੱਖਿਆ ਨਾ, ਮੈਨੂੰ ਇਹਦਾ ਨਾਂ ਸੁਣ ਕੇ ਨਾ ਮੇਰਾ ਜੀ ਕਾਹਲਾ ਹੋਣ ਲੱਗ ਪੈਂਦਾ। ਚਲ ਕੋਈ ਨੀ, ਸਟੋਰੀ ਵੇਖ ਕਿੰਨੀ ਸੋਹਣੀ ਚੱਲਣ ਡਈ ਆ। ਇਹਨੂੰ ਵਿਚਾਰੀ ਨੂੰ ਨਾ ਮੇਰੇ ਵਾਂਗੂ ਜ਼ਾਲਮਾਂ ਹੀ ਟੱਕਰ ਗਈਆਂ। ਕੁਛ ਨੀ ਹਾਲ ਇਹਨਾਂ ਦਾ ਵੀ। ਆਹ ਹੀ ਵੇਖ ਲਾ ਕਿੱਦਾਂ ਮਾਤਾ ਲੜਨ ਵਾਸਤੇ ਆ ਗਈ। ਕਿਤੇ ਮੈਂ ਹੋਵਾਂ ਨਾ ਤੇਰੇ ਥਾਂ ਤੇ, ਤੇ ਸਿਰ ਪਾੜ ਦਾਂ ਕਿਤੇ ਇਹਨਾਂ ਦਾ। ਪਰ ਤੂੰ ਪੰਮ ਕੀ ਕਿਸੇ ਦਾ ਸਿਰ ਪਾੜਨਾ, ਤੇਰਾ ਸਿਰ ਪਾੜਨ ਵਾਲੇ ਤੇ ਘਰ ਹੀ ਬੜੇ ਜਾਣੇ ਬੈਠੇ। ਉਹਦਾ ਇੱਕ ਗੱਲ ਵਾ, ਬਾਹਰ ਸਾਰੀ ਸਾਫ਼ ਸਫਾਈ ਐਨ ਟਾਈਮ ਨਾਲ ਹੋ ਗਈ ਹੈ। ਜੇ ਆਹੀ ਕੰਮ ਰੋਜ਼ ਹੋਵੇ ਨਾ ਤੇ ਮੌਜ ਹੀ ਲੱਗ ਜੇ। ਹੁਣ ਮੈਨੂੰ ਆਪਣੇ ਅੰਦਰ ਝਾੜੂ ਲਾਉਣਾ ਪੈਣਾ। ਚੱਲ ਰਹਿਣ ਹੀ ਦਿੰਨੀ ਆ, ਸਾਫ਼ ਸਫਾਈ ਆ, ਇੱਥੇ ਕਿਹੜਾ ਕੋਈ ਨਿਆਣਾ ਆਉਣ ਡਿਆ ਅੰਦਰ ਜਿਹੜਾ ਖਲਾਰਾ ਪੈਣਾ। ਅੱਗੇ ਆ ਨੂਰ ਦੀ ਆਦਤ ਸੀ, ਕਹਿੰਦਾ ਭੁੜਕਦੀ ਆਉਣਾ ਤੇ ਚਾਦਰਾਂ ਦਾ ਖਲਾਰਾ ਪਾਉਣਾ। ਹੁਣ ਤੇ ਉਹ ਜਦੋਂ ਦੀ ਭਜਾਈ ਹੈ ਨਾ, ਉਦੋਂ ਦੀ ਅੰਦਰ ਨਹੀਂ ਵੜੀ। ਜਾਨ ਛੁੱਟੀ ਮੇਰੀ ਕਿਤੇ ਇੱਥੋਂ, ਕਿਤੇ ਚਾਚੀ ਪੜ੍ਹਾ ਦੇ, ਕਿਤੇ ਕੁਛ ਕਰ ਦੇ, ਕਿਤੇ ਕੁਛ ਕਰ ਦੇ।